ਭਗਵੰਤ ਮਾਨ ਨੇ ਕਿਹਾ ਆ ਵੀ ਠੇਕਾ ਜੇ ਖੁੱਲਾ ਰੱਖਣਾ ਨਹੀਂ, ਭਗਵੰਤ ਮਾਨ ਨੇ ਕਿਹਾ ਤੁਹਾਨੂੰ?
नहीं, मेरे को
ਇਹ ਭਾਜੀ ਜਦ ਕਾਲ ਇੱਕ ਆ ਗਈ ਆ, ਤੁਸੀਂ ਕਿਉਂ ਨਹੀਂ ਯਾਰ ਗੱਲਾਂ ਨੂੰ ਮੰਨਦੇ ਹੈਗੇ?
ਭਗਵੰਤ ਮਾਨ ਸਾਹਿਬ ਹੁਣੀ ਮੈਨੂੰ ਲੱਗਦਾ ਤਾਂ ਖੁਲਾਇਆ ਹੋਣਾ ਵੀ ਉਹ ਪੀਂਦੇ ਆ ਨਾ ਚਾਰ ਵਜੇ ਤੱਕ, ਕਿਉਂਕਿ ਧਰਨਾ ਚਾਰ ਵਜੇ ਤੱਕ ਆ, ਬਾਅਦ ਚ ਖੋਲ ਲਿਓ, ਕੋਈ ਗੱਲ ਨਹੀਂ, ਉਹਨਾਂ ਦਾ ਸਟਾਕ ਵਾਧੂ ਹੋਣਾ। ਪਰ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਬੰਦ ਕਰਨ।
ਸ਼ਰਾਬ ਤਾਂ ਵਿਕਦੀ ਚਾਰ ਵਜੇ ਤੋਂ ਬਾਅਦ ਆ ਯਾਰ, ਕੀ ਗੱਲ? ਇਹ ਇਹ ਕਿਸਾਨਾਂ ਦੇ ਪੁੱਤ ਨਹੀਂ ਹੈਗੇ? ਇਹ ਭਾਜੀ ਇਹ ਐਂਬੂਲੈਂਸ ਨਾਲੋਂ ਵੀ ਜ਼ਿਆਦਾ ਐਮਰਜੈਂਸੀ ਸੇਵਾਵਾਂ ਮੈਨੂੰ ਲੱਗਦੀਆਂ ਆ, ਜੋ ਇਸ ਵੇਲੇ ਹਾਲਾਤ ਆ ਤੁਹਾਡੇ ਸਾਹਮਣੇ ਆ।
ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੀਆਂ ਸਭ ਤੋਂ ਜਿਹੜੀਆਂ ਫੇਵਰੇਟ ਜਿਹੜੀਆਂ ਜਾਂ ਪਸੰਦੀਦਾ ਜਿਹੜੀਆਂ ਦੁਕਾਨਾਂ ਨੇ, ਉਹ ਸ਼ਰਾਬ ਦੇ ਠੇਕੇ ਨੇ।
ਆ ਵੀਰ ਖੜਾ ਪਿਆ ਆ।
ਉਹਨਾਂ ਲਈ ਜਿਹੜੀ ਹੈ ਇਹ ਐਮਰਜੈਂਸੀ ਹੈ।
ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ, ਕਿਸਾਨ ਇਹ ਮਤਲਬ ਕੀ ਸਾਨੂੰ ਸ਼ੋਰ ਕਰ ਰਿਹਾ ਵੀ ਇਹ ਪੰਜਾਬੀ ਸ਼ਰਾਬੀ ਆ, ਵੀ ਸਾਰਾ ਕੁਝ ਬੰਦ ਆ, ਸਾਰੇ ਸ਼ੋਰੂਮ ਬੰਦ ਆ।
ਇੱਕ ਵਾਰ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਠੇਕਾ ਕਿਉਂ ਨਹੀਂ ਬੰਦ ਕੀਤਾ ਤੁਸੀਂ ਜੀ?
बाबूजी उधर से मालिक लोगों का ऑर्डर नहीं आया।
ਨਹੀਂ ਤੁਹਾਨੂੰ ਭਗਵੰਤ ਮਾਨ ਨੇ ਕਿਹਾ ਆ ਵੀ ਠੇਕਾ ਜੇ ਖੁੱਲਾ ਰੱਖਣਾ ਨਹੀਂ, ਭਗਵੰਤ ਮਾਨ ਨੇ ਕਿਹਾ ਤੁਹਾਨੂੰ?
नहीं नहीं, मेरे को
ਇਹ ਭਾਜੀ ਜਦ ਕਾਲ ਇੱਕ ਆ ਗਈ ਆ, ਤੁਸੀਂ ਕਿਉਂ ਨਹੀਂ ਯਾਰ ਗੱਲਾਂ ਨੂੰ ਮੰਨਦੇ ਹੈਗੇ?
कोई नहीं सर, सर
ਜੇ ਚਾਰ ਪੰਜ ਘੰਟੇ ਕਮਾਈ ਨਾ ਆਊਗੀ ਤੇ ਕੀ ਹੋ ਚੱਲਾ ਯਾਰ?
कोई गल
ਇਹ
ਇਹ ਤੁਹਾਨੂੰ ਕਿੱਥੋਂ
नहीं।
ਸਾਰਾ ਕੁਝ ਹੀ ਖਤਮ ਹੋ ਜਾਣਾ ਆ।
ਇਹ ਬਾਈ ਜੀ ਤੁਹਾਨੂੰ ਤੁਹਾਨੂੰ ਕਿਹਨੇ ਕਿਹਾ ਸ਼ਰਾਬ ਦੇ ਠੇਕੇ ਖੋਲਣ ਨੂੰ ਜੀ?
ਤੁਹਾਨੂੰ ਕਿਹਨੇ ਕਿਹਾ? मेरे तो मालिक ने बोला है अभी तो।
ਜਦ ਪੂਰਾ ਪੰਜਾਬ ਬੰਦ ਆ, ਪੂਰੇ ਪੰਜਾਬ ਨੇ ਕਿਸਾਨਾਂ ਨੂੰ ਸਪੋਰਟ
मा...
ਯਾਰ ਮੋਢ ਧਰਨਾ ਲੱਗਾ, ਤੁਸੀਂ ਉੱਥੇ ਯਾਰ ਮੋਢੇ ਠੇਕਾ।
ਕੀਤੀ ਹੈ ਜੀ, ਉਹ ਫਿਰ ਤੁਸੀਂ ਬੰਦ ਨਹੀਂ ਕਰ ਸਕਦੇ?
ओके बंद कर दे रहा हूँ अभी sir.
ਯਾਰ ਭਰਾ ਦੇ ਨਿਮਰਤਾ ਸਹਿਤ ਹੱਥ ਬੰਨ
ਹੱਥ
Okay sir,
ਕੇ ਤੈਨੂੰ ਤੇ ਤੇਰੇ ਮਾਲਕ ਨੂੰ ਬੇਨਤੀ ਆ ਭਾਈ, ਜਦ ਬੰਦ ਦੀ ਕਾਲ ਆ, ਤੂੰ ਤੇ ਯਾਰ ਸਾਡੇ ਲਾਗੇ ਕੁੱਛੜ ਕੁੜੀ ਸ਼ਹਿਰ ਢੰਡੋਰੇ ਵਾਲਾ ਕੰਮ ਕਰੀ
ਜੋੜ ਕੇ ਹੱਥ ਜੋੜ ਕੇ ਬੇਨਤੀ ਹੈ,
okay sir,
ਜਾਂਦਾ।
ਦੇਖੋ, ਭਗਵੰਤ ਮਾਨ ਸਾਹਿਬ ਹੁਣੀ ਮੈਨੂੰ ਲੱਗਦਾ ਤਾਂ ਖੁਲਾਇਆ ਹੋਣਾ ਵੀ ਉਹ ਪੀਂਦੇ ਆ ਨਾ ਚਾਰ ਵਜੇ ਤੱਕ, ਕਿਉਂਕਿ ਧਰਨਾ ਚਾਰ ਵਜੇ ਤੱਕ ਆ, ਬਾਅਦ ਚ ਖੋਲ ਲਿਓ, ਕੋਈ ਗੱਲ ਨਹੀਂ, ਉਹਨਾਂ ਦਾ ਸਟਾਕ ਵਾਧੂ ਹੋਣਾ।
okay sir, बंद
ਪਰ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਬੰਦ ਕਰਨ, ਨਹੀਂ ਤਾਂ ਕਿਸਾਨਾਂ ਦਾ ਵੀ ਜੇ ਕੋਈ ਨੁਕਸਾਨ ਹੋਇਆ, ਸਾਡੇ ਕੋਲ ਵਲੰਟੀਅਰ ਨੁਕਸਾਨ ਕੀਤਾ, ਸਾਡੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਅਸੀਂ ਸਾਡੇ ਕਿਸਾਨ ਆਗੂਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ।
ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ
ਇਹ ਬਾਈ ਜੀ, ਜਿੱਥੇ ਆਲੇ ਦੁਆਲੇ
ਨਹੀਂ ਬਣਦੀ ਆ
ਸੀ ਬੰਦ ਕਰਵਾਉਣ
ਦੀਆਂ ਦੁਕਾਨਾਂ ਬੰਦ ਆ, ਤੁਹਾਨੂੰ ਨਹੀਂ ਲੱਗਦਾ ਠੇਕਾ ਬੰਦ ਕਰਨਾ ਚਾਹੀਦਾ ਜੀ?
ਜੀ, ਬਣਦੀ ਆ। ਦੇਖੋ ਪੰਜਾ ਇਹਦਾ ਕੀ ਸ਼ੌਕ ਆ ਰਿਹਾ ਵੀ ਪੰਜਾਬੀ ਸ਼ਰਾਬੀ ਆ, ਮਤਲਬ ਇਹੀ ਸ਼ੌਕ, ਸਾਰਾ ਕੁਝ ਬੰਦ ਆ, ਸ਼ੋਰੂਮ ਬੰਦ ਆ, ਗੱਡੀਆਂ ਦੇ ਸ਼ੋਰੂਮ ਬੰਦ ਆ, ਕਰਿਆਨੇ ਦੀ ਦੁਕਾਨਾਂ ਬੰਦ ਆ, ਤੇ ਠੇਕਾ ਕਿਹਦੀ ਸ਼ਹਿਰ ਦੇ ਖੁੱਲਾ?
करना चाहिए, करना चाहिए,
ਵੱਡੀਆਂ ਵੱਡੀਆਂ ਫੈਕਟਰੀਆਂ ਜਿਹੜੀਆਂ ਉਹ ਇਸ ਵੇਲੇ ਬੰਦ ਆ, ਵੱਡੇ ਵੱਡੇ ਆ ਦੇਖ ਲਓ ਸ਼ੋਰੂਮ ਜਿਨ੍ਹਾਂ ਨੇ ਕਰ ਦਿੱਤਾ ਬੰਦ।
बंद होना चाहिए ये भी।
ਇਹ ਮਤਲਬ ਇਹ ਸਰਕਾਰ ਕੀ ਸਾਨੂੰ ਦਿਖਾਲਣਾ ਕੀ ਚਾਹੁੰਦੀ ਆ ਵੀ ਜਿਹੜਾ ਠੇਕੇ ਵਾਲਿਆਂ ਨੂੰ ਆਦੇਸ਼ ਨਹੀਂ ਦਿੱਤੇ ਗਏ?
ਪਹਿਲਾਂ ਕਾਲ ਦੇਣ ਦਾ ਮਤਲਬ ਹੀ ਇਹ ਹੁੰਦਾ।
ਦੇਖੋ, ਦਸ ਦਿਨ ਹੋ ਗਏ ਦੱਸਿਆ ਨੂੰ।
ਇਹ ਕੀ ਗੱਲ, ਡੀਸੀ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ? ਸ਼ਰਾਬ ਦੇ ਠੇਕੇ ਖੁੱਲੇ ਆ, ਕੀ ਗੱਲ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ? ਕਿੱਥੇ ਆ, ਸੁੱਤੇ ਆ ਸਾਰੇ ਘਰਾਂ 'ਚ?
ਨਹੀਂ, ਜਿਵੇਂ ਹੁਣ ਤੁਹਾਡੇ ਲਾਗੇ ਪ੍ਰਸ਼ਾਸਨ ਵੀ ਤਾਂ ਲੱਗ ਹੀ ਹੈ, ਤੁਹਾਡਾ ਫਰਜ਼ ਨਹੀਂ ਬਣਦਾ ਕਿ ਉਹਨਾਂ ਨੂੰ ਵੀ ਕਹੋ, ਪ੍ਰਸ਼ਾਸਨ ਨੂੰ ਵੀ ਕਹੋ ਕਿ ਉਹਨਾਂ ਨੇ ਕਿਉਂ ਨਹੀਂ ਬੰਦ ਕਰਵਾਏ ਠੇਕੇ?
ਬਈ ਮੈਨੂੰ ਲੱਗਦਾ ਉਹਨਾਂ ਨੂੰ ਵੀ ਉੱਤੋਂ ਹੀ ਕਿਹਾ ਹੋਣਾ ਵੀ ਭਾਈ ਇਹ ਠੇਕੇ ਖੁੱਲੇ ਰਹਿਣ ਦੀ, ਉਹ ਵੀ ਬੰਦਿਆਂ ਨੇ ਪੀਣੀ ਪੂਣੀ ਹੁੰਦੀ ਨਾ, ਸਰਕਾਰਾਂ ਚਲਾਉਣ ਲਈ ਇਹ
ਜਿੱਦਾਂ ਹੁਣ ਇਹ ਤਾਂ
ਬਾਈ ਜੀ ਬਾਈ ਜੀ ਇਹ ਤਾਂ ਸਰਕਾਰੀ ਹੋ ਸਕਦਾ ਐਕਸਾਈਜ਼ ਨੂੰ ਘਾਟਾ ਪੈਂਦਾ ਹੋਵੇ ਅੱਜ, ਤਾਂ ਕਰਕੇ ਸ਼ਰਾਬ ਦੇ ਠੇਕੇ ਖੁੱਲੇ
ਸ਼ਰਾਬ ਪੀਣੀ ਬਹੁਤ ਜ਼ਰੂਰੀ ਆ।
ਕਮਾਈ ਸਭ ਤੋਂ
ਹੋਣਗੇ।
ਯਾਰ
ਕਮਾਈ ਕਹਿੰਦੇ ਐਕਸਾਈਜ਼ ਤੋਂ ਹੁੰਦੀ ਹੈ ਜੀ।
ਵੱਡੀ ਕਿੱਥੋਂ ਆਉਂਦੀ ਆ?
ਭਾਜੀ ਤੁਸੀਂ ਮੇਰੀ ਗੱਲ ਸੁਣੋ, ਐਕਸਾਈਜ਼ ਤੋਂ ਜੇ ਕਮਾਈ ਹੁੰਦੀ ਆ, ਚਾਰ ਵਜੇ ਤੋਂ ਪਹਿਲਾਂ ਅੱਗੇ ਇਹਨਾਂ ਦੀ ਕਿੰਨੀ ਕੁ ਸੇਲ ਹੁੰਦੀ ਆ? ਸ਼ਰਾਬ ਤਾਂ ਵਿਕਦੀ ਚਾਰ ਵਜੇ ਤੋਂ ਬਾਅਦ ਆ ਯਾਰ, ਕੀ ਗੱਲ? ਇਹ ਇਹ ਕਿਸਾਨਾਂ ਦੇ ਪੁੱਤ ਨਹੀਂ ਹੈਗੇ? ਇਹ ਸ਼ਰਾਬ ਮੁੜ ਕੇ ਇੱਥੇ ਪੀਣੀ ਕਹਿੰਦੇ ਆ।
ਉਹ ਵੈਸੇ ਕਹਿੰਦੇ ਇਹ ਐਮਰਜੈਂਸੀ ਸੇਵਾਵਾਂ ਚਾਲੂ ਰਹਿਣਗੀਆਂ, ਸ਼ਰਾਬ ਦੇ ਠੇਕੇ ਐਮਰਜੈਂਸੀ ਸੇਵਾਵਾਂ ਚਾਹੁੰਦੇ ਆ ਜੀ।
ਇਹ ਭਾਜੀ ਇਹ ਐਂਬੂਲੈਂਸ ਨਾਲੋਂ ਵੀ ਜ਼ਿਆਦਾ ਐਮਰਜੈਂਸੀ ਸੇਵਾਵਾਂ ਮੈਨੂੰ ਲੱਗਦੀਆਂ ਆ, ਜੋ ਇਸ ਵੇਲੇ ਹਾਲਾਤ ਆ ਤੁਹਾਡੇ ਸਾਹਮਣੇ ਆ।
ਕਿਉਂਕਿ ਕਿਉਂਕਿ
ਆ ਵੀਰ ਖੜਾ ਪਿਆ ਆ।
ਜੀ ਕਾਲੋ ਸਾਹਿਬ, ਇਹ ਐਮਰਜੈਂਸੀ ਸੇਵਾਵਾਂ ਹੋ ਗਈਆਂ ਸ਼ਰਾਬ ਜੀ।
ਕਿਉਂਕਿ ਕਿਉਂਕਿ ਤਾਂ ਸਾਰੇ ਪੰਜਾਬ ਨੂੰ ਪਤਾ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਸਭ ਤੋਂ ਜਿਹੜੀਆਂ ਫੇਵਰੇਟ ਜਿਹੜੀਆਂ ਜਾਂ ਪਸੰਦੀਦਾ ਜਿਹੜੀਆਂ ਦੁਕਾਨਾਂ ਨੇ, ਉਹ ਸ਼ਰਾਬ ਦੇ ਠੇਕੇ ਨੇ।
ਉਹਨਾਂ ਲਈ ਜਿਹੜੀ ਹੈ ਐਮਰਜੈਂਸੀ ਹੈ। ਜਿਹੜਾ ਸਾਡਾ ਪ- ਅ, ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਜਾ ਸਕਦਾ, ਉਹਨੂੰ ਜਿਹੜਾ ਸਭ ਕੁਝ ਜਿਹੜਾ ਇਹੀ ਦਿਸਦਾ ਕਿ ਜੋ ਉਹਨੂੰ ਆਪ ਦਿਸਦਾ ਨਾ, ਉਹਨੂੰ ਲੱਗਦਾ ਕਿ ਸਾਰੇ ਪੰਜਾਬੀਆਂ ਨੂੰ ਇਹੀ ਚੀਜ਼ ਜਿਹੜੀ ਹੈ ਦਿਸ ਰਹੀ ਹੈ। ਇਸ ਕਰਕੇ ਜਿਹੜਾ ਆ ਉਹਨੂੰ ਤਾਂ ਫਰਕ ਕੋਈ ਨਹੀਂ, ਉਹਦੇ ਕੋਲ ਤਾਂ ਸਕੌਚ ਵਗੈਰਾ, ਕਿਉਂਕਿ ਪੰਜਾਬ ਦਾ ਇਸ ਵੇਲੇ ਮੁੱਖ ਮੰਤਰੀ ਹੈ, ਉਹਦੇ ਕੋਲ ਬ- ਬਥੇਰਾ ਕੁਝ ਆ ਜਾ ਇਸ ਵੇਲੇ ਹੋਏਗਾ। ਮੈਂ ਜਿਹੜਾ ਉਹਨੂੰ ਉਹਨੂੰ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਆਪਣੀਆਂ ਪੰਸ ਪਸ- ਜਿਹੜੀਆਂ ਤੇਰੀਆਂ ਫੇਵਰੇਟ ਜਿਹੜੀਆਂ ਸ਼ਾਪਸ ਹੈਗੀਆਂ, ਜਿਹੜੀਆਂ ਲੀਕਰ ਐਂਡ ਵਾਈਨ ਸ਼ਾਪਸ, ਇਹ ਵੀ ਜਿਹੜਾ ਬੰਦ ਕਰ ਦੇ ਥੋੜ੍ਹੇ ਚਿਰ ਲਈ, ਕਿਉਂਕਿ ਤੈਨੂੰ ਤੇਰੇ ਕੋਲ ਤਾਂ ਕਮੀ ਹੈ ਹੀ ਕੋਈ ਨਹੀਂ। ਤੂੰ ਤਾਂ ਹੁਣ ਆਸਟ੍ਰੇਲੀਆ ਵੀ ਘੁੰਮ ਆਇਆ ਤੇ ਸਾਨੂੰ ਇਹ ਵੀ ਪਤਾ ਕਿ ਬਾਅਦ ਵਿੱਚ ਵੀ ਤੂੰ ਆਸਟ੍ਰੇਲੀਆ ਜਾ ਕੇ ਸੈਟਲ ਹੋਣਾ। ਇਸ ਕਰਕੇ ਸ਼- ਉਹਨਾਂ ਲਈ ਬੜੀ, ਪੰਜਾਬ ਸਰਕਾਰ ਲਈ ਬੜੀ ਸ਼ਰਮ ਦੀ ਗੱਲ ਆ ਕਿ ਜਿਹੜੀਆਂ ਸਾਰਾ ਕੁਝ ਬੰਦ ਆ, ਸਿਰਫ ਜਿਹੜੇ ਆ ਅਸੀਂ ਕ- ਸ਼ਹਿਰ ਤੋਂ ਵੀ ਦੇਖ ਕੇ ਆਏ ਆ, ਜਿੰਨੇ ਉੱਥੇ ਕਚਹਿਰੀ ਚੌਂਕ ਜਿਹੜੇ ਠੇਕੇ ਉੱਥੇ ਵੀ ਖੁੱਲ੍ਹੇ ਨੇ, ਬੀਐਸਐਫ ਚੌਂਕ 'ਚ ਵੀ ਖੁੱਲ੍ਹੇ ਨੇ। ਇਸ ਕਰਕੇ ਜਿਹੜੀ ਇਹ ਪੰਜਾਬ ਸਰਕਾਰ ਲਈ ਸਭ ਤੋਂ ਸ਼ਰਮ ਵਾਲੀ ਗੱਲ ਜਿਹੜੀ ਇਹ ਆ ਕਿ ਜਿਹੜੀਆਂ ਇਹ ਜਿਹੜੀਆਂ ਸੇਵਾਵਾਂ ਉਹਨਾਂ ਨੇ ਬੰਦ ਨਹੀਂ ਕੀਤੀਆਂ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੱਥ ਜੋੜ ਕੇ ਜਿੰਨੇ ਵੀ ਲੀਕਰ ਐਂਡ ਜਿਹੜੇ ਵਾਈਨ ਕੰਟਰੈਕਟਰ ਨੇ ਜਾਂ ਜਿੰਨੇ ਵੀ ਠੇਕੇਦਾਰ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੇ ਅਸੀਂ। ਦੇਖੋ, ਅਸੀਂ ਕੋਈ ਜਿਹੜਾ ਸ਼ਾਂਤਮਈ ਤਰੀਕੇ ਨਾਲ ਕੰਮ ਕਰਨਾ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਵੀ ਇਹੀ ਸਿਖਾਇਆ ਤੇ ਅਸੀਂ ਕੋਈ ਕਿਤੇ ਧੱਕੇਸ਼ਾਹੀ ਨਹੀਂ ਕਰਨੀ, ਪਰ ਤੁਸੀਂ ਆਪ ਹੀ ਜੇ ਤੁਹਾਨੂੰ ਥੋੜ੍ਹੀ ਬਹੁਤੀ ਵੀ ਸ਼ਰਮ ਹੈਗੀ ਆ ਤੇ ਤੁਸੀਂ ਆਪ ਹੀ ਜਿਹੜਾ ਸਭ ਕੁਝ ਬੰਦ ਕਰ ਦਿਓ।
ਇਹ ਜਿੱਥੇ ਜੀ ਪੂਰੇ ਪੰਜਾਬ ਨੇ ਸਮਰਥਨ ਦਿੱਤਾ ਹੈ ਪੰਜਾਬ ਬੰਦ ਨੂੰ,
ਪਿੱਛੇ ਵੀ ਕਈ ਠੇਕੇ ਖੁੱਲੇ ਨੇ, ਜਾਓਗੇ ਬੰਦ ਕਰਵਾਉਣ?
ਸਰਕਾਰ ਦੀ ਸ਼ਹਿ ਤੇ ਜੀ ਸਾਡੇ ਮਾਨਯੋਗ, ਬਹੁਤ ਹੀ ਸਤਿਕਾਰਯੋਗ, ਬੜੇ ਕਮੇਡੀਅਨ ਕਹਿ ਲਓ ਹੈਂ ਬੜੇ, ਕਿਉਂਕਿ ਜਿਹੜੀ ਸਟੇਟ ਚਲਾਉਣੀ ਤੇ ਸਟੇਜ ਚਲਾਉਣੀ 'ਚ ਬੜਾ ਫਰਕ ਆ। ਸਟੇਟ ਜਿਹੜੀ ਚਲਾਉਣੀ ਬੜੀ ਔਖੀ ਹੈ, ਸਟੇਜ ਤੇ ਤਾਂ ਹਰ ਕੋਈ ਬੰਦਾ ਬੋਲ ਲੈਂਦਾ, ਚੁਟਕਲੇ ਸੁਣਾ ਲੈਂਦਾ। ਇਹ ਜਿਹੜੀ ਹੈ ਪੰਜਾਬ ਸਰਕਾਰ ਦੇ, ਖਾਸ ਕਰਕੇ ਪੰਜਾਬ ਦੇ ਸੀਐਮ ਦੀ ਸ਼ਹਿ ਤੇ ਜਿਹੜੇ ਆ ਇਹ ਠੇਕੇ ਖੁੱਲ੍ਹੇ ਨੇ।
ਇਹ ਭਗਵੰਤ ਮਾਨ ਨੇ ਖੁਲ੍ਹਾਏ ਜੀ ਸ਼ਰਾਬ ਦੇ ਠੇਕੇ।
ਦੇਖੋ ਜੀ, ਇਹ ਹੋਰ ਕੀ ਆ, ਮਤਲਬ ਸਾਰਾ ਕੁਝ ਬੰਦ ਆ।
ਚਲੋ ਦੇਖਦੇ ਆ ਹੁਣ ਬੰਦ ਕਰਦੇ ਕਿ ਨਹੀਂ।
ਪ੍ਰਸ਼ਾਸਨ ਇੱਥੇ ਇਹਨਾਂ ਨੂੰ ਕਾਹਦੇ ਡਰ ਹੀ ਨਹੀਂ ਬਿਲਕੁਲ, ਮਤਲਬ ਜੇ ਕੋਈ ਸ਼ੈ ਆ ਤਦੇ ਹੀ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਬੰਦ ਕਰਾਉਣ, ਨਹੀਂ ਤਾਂ ਸਾਡੇ ਵਲੰਟੀਅਰ ਆ ਕੇ ਹੁਣੇ ਬੰਦ ਕਰਾਉਣਗੇ ਜੀ।
ਅਸੀਂ ਅੱਜ ਦੋਧੀਆਂ ਨੇ ਜਿਹੜੇ ਆਪਣੇ ਅ, ਪੰਜਾਬ ਵਿੱਚ ਮਿਹਨਤਕਸ਼ ਲੋਕ ਆ, ਉਹਨਾਂ ਨੇ ਅੱਜ ਦੁੱਧ ਦੀ ਸਪਲਾਈ ਬੰਦ ਕਰਤੀ ਆ। ਪਰ ਆਹ ਦੇਖ ਲਓ ਜੀ, ਉਹ ਸ਼ਰਾਬ ਦੀਆਂ ਬੋਤਲਾਂ ਪੀਣ ਲਈ ਤੁਸੀਂ ਆ ਸਕਦੇ ਆ। ਕਹਿੰਦੇ ਅਸੀਂ ਨਹੀਂ ਬੰਦ ਕਰਨਾ ਭਾਈ, ਸਾਡੇ ਮਾਲਕਾਂ ਦਾ ਹੁਕਮ ਆ। ਤੇ ਮਾਲਕਾਂ ਦੇ ਮਗਰ ਕੌਣ ਆ? ਮਾਲਕਾਂ ਦੇ ਮਗਰ ਪੰਜਾਬ ਦੀ ਸਰਕਾਰ। ਬਸ ਸਿੱਧੇ ਤੌਰ ਤੇ ਜੋ ਕੁਝ ਵੀ ਇਸ ਵੇਲੇ ਹਾਲਾਤ ਆ ਅ, ਅ, ਜਲੰਧਰ ਦੇ, ਉਹ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ, ਭਗਵੰਤ ਮਾਨ, ਉਹ ਸਾਰੇ ਇਹ ਜ਼ਿੰਮੇਵਾਰ ਆ।
ਇਹ ਬਾਈ ਜੀ, ਤੁਸੀਂ ਇੱਥੇ ਦੰਦੀਆਂ ਕੱਢੀ ਜਾਓਗੇ ਜਾਂ ਹੁਣ ਸ਼ਟਰ ਬੰਦ ਵੀ ਕਰੋਗੇ? ਜਾਂ ਇਹ ਤੁਸੀਂ ਇੱਥੇ ਸਮਾਈਲ ਦੇ ਰਹੇ ਹੋ ਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਉਹ ਮਰਨ ਵਰਤ ਤੇ ਬੈਠੇ ਨੇ, ਕਿਸਾਨ ਸੰਘਰਸ਼ ਕਰ ਰਹੇ ਨੇ, ਤੁਸੀਂ ਹੱਸੀ ਜਾਂਦੇ ਹੋ ਬਾਈ ਜੀ।
नहीं, हंस ही नहीं रहे।
ਬੰਦ ਕਰ ਦਿਓ ਫਿਰ।
फिर बंद कर नहीं, मैं तो आपसे बोला है मैंने कि मैं बिल्कुल बिल्कुल सर, आपका
ਉਹ ਭਰਾਵਾ ਆਵੇ ਉਧਰ ਸਾਡਾ ਆਗੂ ਇੱਕ ਆਪਣੀ ਜਾਨ ਜਿਹੜੀ ਆ ਦਾਅ ਤੇ ਲਾ ਕੇ ਅੱਠ- ਬੈਠਾ ਆ।
ਹੱਥ ਜੋੜ ਕੇ, ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ।
ਅਸੀਂ ਸਰਕਾਰ ਨੂੰ ਹੱਥ ਨਹੀਂ ਜੋੜਦੇ, ਸਰਕਾਰ ਨਾਲ ਸਾਡੀਆਂ ਸਿੱਧੀਆਂ ਗੱਲਾਂ, ਪਰ ਤੇਰੇ ਮੂਹਰੇ ਹੱਥ ਜੋੜਦੇ, ਤੂੰ ਤਾਂ ਸਾਡਾ ਸਾਥ ਦੇ, ਤੂੰ ਤਾਂ ਸਾਡੇ ਵਿੱਚੋਂ ਹੀ ਆ। ਹਾਂ, ਮੇਰਾ ਵੀਰ ਘਰ ਹੈ।
आप थोड़ा साइड साइड बिल्कुल बिल्कुल।
ਤਾਂ ਬਿਲਕੁਲ ਇਹ ਕਿਸਾਨ ਆਗੂਆਂ ਦੇ ਕਹਿਣ ਤੇ ਹੁਣ ਜਿਹੜਾ ਖੁੱਲਿਆ ਸ਼ਰਾਬ ਦਾ ਠੇਕਾ ਆ ਹੁਣ ਬੰਦ ਕੀਤਾ ਜਾ ਰਿਹਾ ਹੈ, ਤੁਸੀਂ ਦੇਖ ਸਕਦੇ।